ਜਿਹੜੇ ਸਾਡੇ ਮਤਲਬ ਦੰਦ ਨੇ, ਬੱਤੀ ਅਗਲੇ ਗੁਰਮੁਖ ਪਿਆਰੇ ਦੇ ਤੇ ਬੱਤੀ ਸਾਡੇ, ਚੌਂਠੇ ਦੰਦ ਸਾਡੇ ਖਿੜ ਜਾਂਦੇ ਨੇ। ਇਹ ਸੁਭਾਵਿਕ ਜਿਹੀ ਗੱਲ ਹੈ, ਜਦੋਂ ਅਸੀਂ ਕਿਸੇ ਦੇ ਨੇਤਰਾਂ 'ਚ ਨੇਤਰ ਪਾਉਂਦੇ ਹਾਂ ਤੇ ਸਾਡੇ ਦੰਦ ਖਿੜ ਜਾਂਦੇ ਨੇ। ਮਿਲੇ ਬੀਸ ਕਰ ਜੋਰ, ਕਿ ਜਦੋਂ ਸਾਡੇ ਦੰਦ ਖਿੜ ਜਾਂਦੇ ਨੇ, ਸਾਡੇ ਮੂੰਹ ਤੇ ਹਾਸਾ ਆ ਜਾਂਦਾ ਹੈ, ਮੁਸਕਰਾਹਟ ਆ ਜਾਂਦੀ ਏ, ਫਿਰ ਸਾਡੇ ਹੱਥ ਜੁੜ ਜਾਂਦੇ ਨੇ। ਜਦੋਂ ਹੱਥ ਜੁੜਦੇ ਨੇ ਤੇ ਦਸ ਉਂਗਲਾਂ ਜਿਹੜੀਆਂ ਸਾਡੀਆਂ ਹੁੰਦੀਆਂ ਨੇ, ਉਹ ਵੀ ਜੁੜਦੀਆਂ ਨੇ। ਦਸ ਸਾਡੀਆਂ ਉਂਗਲਾਂ ਤੇ ਦਸ ਅਗਲੇ ਗੁਰਮੁਖ ਪਿਆਰੇ ਦੀਆਂ ਉਂਗਲਾਂ, ਇਹ ਵੀਹ ਉਂਗਲਾਂ ਹੋ ਗਈਆਂ। ਮਿਲੇ ਬੀਸ ਕਰ ਜੋਰ, ਗੁਰਸਿੱਖ ਕੋ ਗੁਰਸਿੱਖ ਮਿਲੇ, ਖਿਲੇ ਹੈ ਸਾਤ ਕਰੋੜ। ਕਿ ਜਦੋਂ ਅਸੀਂ ਕਿਸੇ ਗੁਰਸਿੱਖ ਨੂੰ ਮਿਲਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ, ਤੇ ਜਿਹੜੇ ਸਾਡੇ ਸੱਤ ਕਰੋੜ ਰੋਮ ਹੁੰਦੇ ਨੇ, ਉਹ ਵੀ ਨਾਲ ਰਲ ਕੇ ਫਤਿਹ ਬੁਲਾਉਂਦੇ ਨੇ। ਸੋ ਆਓ ਸਾਰੀ ਸਾਧ ਸੰਗਤ ਰਲ ਮਿਲ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।